ਝੂਠੋਂ ਨੇ ਝੂਠੋ ਸੇ ਕਹਾ ਹੈ ਕਿ ਸੱਚ ਬੋਲੋ ਸਰਕਾਰ ਦਾ ਹੁਕਮ ਹੋਇਆ ਹੈ ਕਿ ਸੱਚ ਬੋਲੋ ਮੈਂ ਤਾਂ ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ ਪਰ ਇੱਕ ਝੂਠ ਨੇ ਤਿੰਨ ਦਿਨਾਂ ਤੋਂ ਪੰਜਾਬ ਨੂੰ ਵਕਤ ਪਾਰ ਰੱਖਿਆ ਸਾਰੇ ਪੰਜਾਬ ਨੂੰ ਬੇਬੂ ਬਣਾਉਣ ਦੀ ਕੋਸ਼ਿਸ਼ ਕੋਈ ਜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ ਬਾਜਵਾ ਸਾਹਿਬ ਤਾਂ ਬਾਜਵਾ ਸਾਹਿਬ ਦੀ ਆ ਛੱਡਿਆ ਸਾਰਾ ਕੁਝ ਘੜ ਕੇ ਤੋੜਤੀ ਉਹਨਾਂ ਨੇ ਖਬਰ ਪੜ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਖਬਰ ਤੋਰਤੀ ਵੀ ਐਨੇ ਬਮ ਆਏ ਬਿਲਕੁਲ ਪਤਾ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਨਹੀਂ ਤੇ ਉਸ ਤੋਂ ਵੱਡੀ ਗੱਲ ਹੈ ਚੀਫ ਮਿਨਿਸਟਰ ਨੂੰ ਪਤਾ ਹੈ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਤਾਂ ਚੀਫ ਮਿਨਿਸਟਰ ਚੀਫ ਨੇ ਸਾਰੇ ਪੰਜਾਬ ਨੂੰ ਪਤਾ ਹੈ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਟੀ ਆਪਣੀ ਭਰੋਸੇਮੰਦਗੀ ਇਸ ਕਦਰ ਤੱਕ ਲਿਆਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ ਚ ਨਿਤਰੀਆਂ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਐ ਉਹਨਾਂ ਨੂੰ ਪਤਾ ਬਾਜਵਾ ਉਹ ਤਾਂ ਖੁਦ ਕਹਿੰਦੇ ਸੀ ਕਿ ਆ ਤਾਂ ਸ਼ੂਭੂ ਵਿੱਚ ਛੱਡਣ ਵਾਲੇ ਲੀਡਰ ਐ ਉਹਨਾਂ ਨੂੰ ਪਤਾ ਵੀ ਕੋਈ ਜਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਐਵੇਂ ਇੱਕ ਗੋਡੇ ਤੇ ਉੱਕੜ ਕੇ ਇਹਨਾਂ ਨੇ ਦੂਰਤੀ ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਾਹਿਬ ਜੰਤਨਾ ਤੋਂ ਆਈ ਲੱਲਾ ਲਾਹਵੀ ਖੜੀ ਐ ਪੰਜਾਬ 'ਚ 55 ਬੰਮ ਆ ਗਏ ਜੀ ਕੋਈ ਗੁੰਮ ਗਏ ਜੀ ਕੁਝ ਚੱਲ ਗਏ ਜੀ ਉਹ ਕਿਉਂ ਰਹਿ ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਕਤੀ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ న్యూਸ ਦੇ ਅੰਦਰ ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੋਵੇ ਤਾਂ ਕੀ ਹੋਵੇ ਨਾਮ ਤਾਂ ਹੋ ਗਿਆ ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ ਬਾਜਵਾ ਸਾਹਿਬ ਨੇ ਬਿਆਨ ਦੇ दिए ਜੀ ਬਾਜਵਾ ਸਾਹਿਬ ਕੋਲ ਪੁਲਿਸ ਆ ਗਈ ਜੀ ਬਾਜਵਾ ਸਾਹਿਬ ਕੋਲ ਸਮਨ ਹੋ ਗਿਆ ਜੀ ਬਾਜਵਾ ਸਾਹਿਬ ਕੋਲ ਵਕੀਲ ਆ ਗਿਆ ਜੀ ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਸ ਸੋਧਿਆ ਜੀ ਜਾਂ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਦ ਮਾਨ ਜੀ ਹੈ ਉਹਨਾਂ ਨੂੰ ਧਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ ਪੁਰਾਣੀ ਕਲਾ ਨਕਲਾ ਉਤਾਰੀ ਜਾ ਰਹੀ ਹੈ ਕਿ ਮੁੱਖ ਮੰਤਰੀ ਲੀਡਰ ਆਪੋਜੀਸ਼ਨ ਦੀ ਨਕਲ ਉਤਾਰਦਾ ਵਿੱਚ ਚੰਗਾ ਨਹੀਂ ਲੱਗਦਾ ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ ਉਹਨਾਂ ਨੇ ਉਹ ਕਰ ਲਿਆ ਤੇ ਜਿੱਥੇ ਤੱਕ ਕਾਂਗਰਸੀ ਸੜਕਾਂ ਤੇ ਜੜੇ ਆ ਜੁੱਤਰੇ ਹੈ ਉਹਨਾਂ ਸਾਰਿਆਂ ਨੂੰ ਤਾਂ ਆਇਆ ਹੈ ਵੀ ਆਜ ਆਇਆ ਹੈ ਊਂਟ ਪਹਾੜ ਤਲੇ ਮਜ਼ਾ ਬਾਜਵਾ ਸਾਹਿਬ ਨੂੰ ਸੂਤ ਆਇਆ ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੁਝ ਛੱਡਿਆ ਨਹੀਂ ਸਾਰਿਆਂ ਨਾਲ 36 ਦਾ ਅੰਕੜਾ ਹੈ ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ ਉਹ ਆਪਣੀਆਂ ਖੁੰਦਕਾਂ ਕੱਢ ਰਿਹਾ ਵੀ ਬਾਜਵਾ ਸਾਹਿਬ ਨੂੰ ਨਿਬੇੜਦੀ ਹੈ ਇਤਕੀ ਕਾਬੂ ਹੈ ਇੱਕ ਕੈਂਡੀਡੇਟ ਦਾ ਕੱਟ ਕਰੀਏ ਚੀਫ ਮਿਨਿਸਟਰੀ ਦਾ ਬਾਜਵਾ ਸਾਹਿਬ ਨਿਬੜ ਗਏ ਨਿਬੜਣਗੇ ਕਿ ਨਹੀਂ ਨਿਬੜਣਗੇ ਆ ਤਾਂ ਘੱਟ ਹੋਰ ਦੀ ਗੱਲ ਹੈ ਵੀ ਪੰਜਾਬ ਨੂੰ ਨਿਬੇੜਣ ਕਿਉਂ ਲਗੇ ਹੋ ਸਾਹਿਬ ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾਰਾ ਕੀਤਾ ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦਿੱਤਾ ਇੱਕ ਨੂੰ ਸਰਕਾਰ ਸੰਭਲਾਤੀ ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਲਾਤੀ اپੋਜੀਸ਼ਨ ਦੀ ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ اپੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ ਉੱਤੋਂ ਜਿਹੜੇ ਮੈਸੇਂਜਰ ਬਣੇ ਉਹ ਵੀ ਨਕਲੀ ਨਾ ਸਨੇਹਾ ਸੀਗਾ ਨਾ ਹੀ ਕੋਈ ਇਹਨਾਂ ਨੇ ਕਰ ਬਈ ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ ਸਭ ਆਪਣੇ ਆਪਣੇ ਖੇਡ ਖੇਡ ਰਹੇ ਆ ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤਾਂ ਇੱਥੇ ਜਲੂਸ ਕੱਢਦੇ ਫਿਰਦੇ ਆ ਆਵਾਦਵੀ ਪਾਰਟੀ ਵੀ ਜਲੂਸ ਕੱਢ ਰਹੀ ਹੈ ਮੋਹੱਲੀ ਦੇ ਅੰਦਰ ਮੇਰੇ ਖਿਆਲ 'ਚ ਤਾਂ ਜਲੂਸ ਕੱਢਣ ਦੀ ਕੋ ਲੋੜ ਹੀ ਨਹੀਂ ਸੀ ਕੱਲ ਹੀ ਨਿਬੜ ਗਿਆ ਸੀਗਾ ਕੰਮ ਜਦੋਂ ਆਵਾਦਵੀ ਪਾਰਟੀ ਦਾ ਇੱਕ ਐਮਐਲਏ ਬੰਦੂਕ ਲੈ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗ ਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸੇ ਤੇ ਨਹੀਂ ਨਿਬੜ ਗਿਆ ਕੰਮ ਤਾਂ ਉਸੇ ਦੇ ਨਹੀਂ ਉਹਨੂੰ ਲੈ ਕੇ ਲੋਕ ਭਾਉ ਲੋਕਾਂ ਨੂੰ ਭਾਉ ਕਰਤਾ ਜੀ ਲੋਕਤੰਤਰ ਨੂੰ ਖਤਰਾ ਹੈ ਜੀ ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਭ ਮੇਰਾ ਇੱਕ ਸਿੰਪਲ ਸਵਾਲ ਹੈ ਸਭ ਪੰਜਾਬ ਦਾ ਇੱਥੇ ਕਿਹੜਾ ਹੈ ਜਦੋਂ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਰਟਰ ਤੇ ਹਮਲਾ ਹੋਇਆ ਸੀਗਾ ਰਾਕਟ ਅਟੈਕ 2.3 ਪਣੇ 3 ਸਾਲ ਹੋ ਗਏ ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ ਉਹਦੇ ਬਾਅਦ ਅਜਨਾਲਾ ਖਾਣਾ ਕਾਬੂ ਕਰਵਾ ਲਿਆ ਸਰਕਾਰ ਨੇ ਆ ਸਰਕਾਰ ਹੈ ਭਗਵੰਤ ਮਾਨ ਜੀ ਮੁੱਖ ਮੰਤਰੀ ਸੀ ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ ਪੰਜਾਬ ਦੇਨ ਵੀ ਖੜਾ ਹੈ 18 ਬੰਮ ਚੱਲ ਗਏ ਕਾਲਿਆ ਜੀ ਦੇ ਘਰ ਤੇ ਚੱਲ ਗਿਆ ਮੰਦਰ ਦੇ ਅੰਦਰ ਚੱਲ ਗਿਆ ਥਾਣਿਆਂ ਦੇ ਅੰਦਰ ਚੱਲ ਗਿਆ ਕਦੇ ਪਟਾ ਪਟਾਕਾ ਪੈ ਗਿਆ ਜੀ ਟਾਇਰ फट ਗਈ ਪਰ ਸਭ ਇਹਦੇ ਨਾਲ ਕਈ ਲੋਕ ਭਾਗੋ ਕੋ ਕੇ ਕਹਿੰਦੇ ਦੇ ਜੀ ਲੋਕਤੰਤਰ ਨੂੰ ਸਭ ਲੋਕਤੰਤਰ ਨੂੰ ਪੰਜਾਬ ਨੂੰ ਕੋਈ ਖਤਰਾ ਨਹੀਂ ਸਕਦਾ ਕਿਉਂਕਿ ਲੋਕ ਸਭਾ ਦੇ ਅੰਦਰ ਤਿੰਨ ਚਾਰ ਦਿਨ ਪਹਿਲਾਂ ਕੁਝ ਦਿਨ ਪਹਿਲਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਬਿਆਨ ਹੈ ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ ਜੇ ਅਗਰ ਦੇਖਣਾ ਚਾਹੀਦਾ ਹੈ ਵੀ ਪੰਜਾਬ ਦੇ ਅੰਦਰ ਕਿਸੇ ਗਲਤ ਅੰਸਰ ਨੂੰ ਸਰ ਨਹੀਂ ਚੱਕਣ ਦਿਆਂਗੇ ਬਾਰਡਰ ਆਰਡਰ ਸਟੇਟ ਸਬਜੈਕਟ ਹੈ ਸਾਹਿਬ ਨੇ ਉਸ ਅਖਤੇਬ ਇਸਟੇਟ ਦੀ ਜ਼ਿੰਮੇਵਾਰੀ ਹੈ ਪਰ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਦਾ ਨੈਸ਼ਨਲ ਸਿਕਿਉਰਿਟੀ ਦੇ ਦਿੱਤਾ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀ ਉਹਦੀ ਸਟ੍ਰੈਟੈਜੀਕ ਲੋਕੇਸ਼ਨ ਵੀ ਹੈ ਉਹਨਾਂ ਨੇ ਬੀਜੇਪੀ ਦੀ ਪਾਲਿਸੀ ਬੜੀ ਕਲੀਅਰ ਹੈ ਸਾਹਿਬ ਕਿਸੇ ਨੂੰ ਗਲਤ ਅੰਸਰ ਨੂੰ ਪੰਜਾਬ ਦੇ ਅੰਦਰ ਸਿਰ ਨਹੀਂ ਚੱਕਣ ਦੇਵਾਂਗੇ ਨਾ ਯਾਕ ਨਹੀਂ ਯਾ ਰੀਲ ਵਿੱਚ ਯਾਕ ਨਹੀਂ ਯਾ ਜੇਲ੍ਹ ਵਿੱਚ ਆ ਨਟੰਕੀ ਬੰਦ ਕਰੋ ਸਾਹਿਬ ਮੈਂ ਜਿਸ ਕਰਕੇ ਅਪੀਲ ਕਰਨ ਆਇਆ ਭਾਜੀ ਜੀ ਬੈਠੀ ਐ ਸਾਬ ਐ ਸੁਰੱਖਿਆ ਦੇ ਨਾਂ ਤੇ ਇਹ ਇਧਿਆ ਲੈ ਕੇ ਲੋਕਾਂ ਨੂੰ ਗੁੰਮਰਾ ਨਾ ਕਰੋ ਗੁੰਦਮਾਨ ਜੀ ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ ਸਰਕਾਰ ਤੁਹਾਡੇ ਕੋਲ ਜੇ 1.5 2 ਸਾਲ ਪਈ ਐ ਆ ਜਿਹੜੇ ਬਾਹਰੋਂ ਆ ਕੇ ਬੈਠੇ ਚਲੇ ਘਰ ਤੁਸੈ ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚਲੇ ਘਰ ਤੁਸਾਂ ਤੋਂ ਆ ਜਿਹੜੇ ਸੜਕਾਂ ਤੇ ਜੂਸਤੂਰੇ ਫਿਰਦੇ ਐ ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਵਾਂ ਸਾਬ ਇਹਨਾਂ ਤੋਂ ਖਤਰਾ ਹੈ ਬੰਮ ਕਿੰਨੇ ਚੱਲ ਗਏ ਕਿ ਨਹੀਂ ਚੱਲ ਗਏ ਚੱਲੇ ਪੋਲੀਟੀਸ਼ੀਅਨ ਜਿਹੜੇ ਇੱਥੇ ਫਿਊਜ਼ ਪੋਲੀਟੀਸ਼ੀਅਨ ਨੇ ਦੀਵਾਲੀਆਂ ਤੇ ਚੱਲੇ ਪਟਾਕਿਆਂ ਵਾਂਗ ਮੈਂ ਬਾਅਦ ਚ ਇਹਨਾਂ ਨੂੰ ਕੱਢ ਕੇ ਕੋਈ ਮਹਾਰਤਿ ਹਾਰ ਤੇ ਇਹਨਾਂ ਨੂੰ ਚਲਾ ਲਓ ਦੇ ਆਰ ਓਨਲੀ ਸਿਰਫ ਤੇ ਸਿਰਫ ਇੱਕ ਭਵੰਡਰ ਖੜਾ ਕਰਨ ਆ ਲਈਏ ਨੇ ਕੋਈ ਕੁਝ ਵੀ ਇਹਨਾਂ ਦੀ ਗੱਲ 'ਤੇ ਨਾ ਕੋਈ ਵਜਨ ਹੈ ਨਾ ਹੀ ਇਹਨਾਂ ਦਾ ਕੋਈ ਵजूद ਹੈ ਪਰ ਪੰਜਾਬ ਨੂੰ ਬਚਾ ਕੇ ਪੰਜਾਬ ਤੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ ਸਾਰੇ ਲੀਡਰਾਂ ਨੂੰ ਤਾਂ ਛੱਡੋ ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾ ਰਹੇ ਮੈਂ ਪੰਜਾਬ ਦੇ ਲੋਕਾਂ ਨੂੰ ਅਜ ਇੱਕ ਭਰੋਸਾ ਦੇਣ ਵਾਸਤੇ ਇੱਕ ਪਾਰਟੀ ਕਹਿੰਿਓ ਭਾਜਪਾ ਨੇ ਭਰੋਸਾ ਦੇਣ ਵਾਸਤੇ ਤੇ ਤੁਹਾਡੇ ਸਾਹਮਣੇ ਆਇਆ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਭੂਖ ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮੜੀ ਚੱਕਣ ਦੀ ਨਹੀਂ ਸਾਬ ਜੈ ਹਿੰਦ